ਕੋਈ ਆਪਣੀ ਸੁੱਖ ਪੂਰੀ ਹੋਣ ਤੇ ਗੁਰੂ ਘਰ ਜਾ ਕੇ ਪਾਠ ਕਰਾਉਂਦਾ, ਇਹ ਤਾਂ ਸੁਣਿਆ ਸੀ। ਕੋਈ ਆਪਣੀ ਸੁੱਖ ਪੂਰੀ ਹੋਣ ਤੇ ਮਾਤਾ ਦੇ ਦਰਬਾਰ ਜਾ ਕੇ ਹਾਜ਼ਰੀ ਲਵਾਉਂਦਾ, ਇਹ ਵੀ ਸੁਣਿਆ ਸੀ। ਕੋਈ ਆਪਣੀ ਸੁੱਖ ਪੂਰੀ ਹੋਣ ਤੇ ਬਾਬਾ ਜੀ ਦੀ ਚੌਂਕੀ ਲਵਾਉਂਦਾ, ਇਹ ਵੀ ਸੁਣਿਆ ਸੀ। ਪਰ ਕੋਈ ਆਪਣੀ ਸੁੱਖ ਪੂਰੀ ਹੋਣ ਤੇ ਨਕਲਾਂ ਕਰਾਉਂਦਾ, ਇਹ ਪਹਿਲੀ ਵਾਰ ਸੁਣਿਆ। ਨਕਲਾਂ ਸਿਰਫ ਐਂਟਰਟੇਨਮੈਂਟ ਦਾ ਸਾਧਨ ਆ, ਨਾ ਕਿ ਰੱਬ ਨੂੰ ਪਾਉਣ ਦਾ ਜ਼ਰੀਆ। ਤੁਸੀਂ ਇਹ ਗੱਲ ਚੰਗੀ ਤਰ੍ਹਾਂ ਜਾਣਦੇ ਹੋ ਕਿ ਨਕਲਾਂ ਵਿੱਚ ਕਿੱਦਾਂ ਦੀ ਸ਼ਬਦਾਵਲੀ ਵਰਤੀ ਜਾਂਦੀ ਹੈ। ਇੱਕ ਗੱਲ ਦੇ ਦੋ ਦੋ ਅਰਥ ਨਿਕਲਦੇ ਹਨ। ਬਾਕੀ ਸਿਸਟਮ ਤਾਂ ਇਹੀ ਚਾਹੁੰਦਾ ਕਿ ਪੰਜਾਬੀ ਨਕਲਾਂ ਅਤੇ ਡਰਾਮਿਆਂ ਵਿੱਚ ਹੀ ਉਲਝੇ ਰਹਿਣ, ਇਹ ਸਵਾਲ ਨਾ ਕਰਨ, ਕਿਉਂਕਿ ਸਵਾਲ ਉਹੀ ਕਰਨਗੇ ਜੋ ਨਕਲਾਂ ਨਾਲ ਨਹੀਂ, ਅਕਲਾਂ ਨਾਲ ਜ਼ਿੰਦਗੀ ਜਿਉਂਦੇ ਹੋਣ।